ਹਾਂਜੀ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਮਿਤੀ ਕੱਲ 23 ਤਿੰਨ 24 ਤੇ ਅੱਜ 24 ਤਿੰਨ 24 ਨੂੰ ਦੋ ਦਿਨ ਜਿਹੜਾ ਵਾ ਅਕਸਾਈ ਦੇ ਜਿਹੜੇ ਆ ਬਹੁਤ ਵੱਡੇ ਪੱਧਰ ਦੇ ਉੱਤੇ ਸਾਰੇ ਜ਼ਿਲ੍ਹੇ ਵੱਲੋਂ ਜਿਹੜੇ ਆ ਵਾਕੋ ਖਟਾਣੇ ਦੇ ਵਿੱਚ ਰੇਡ ਕੀਤੇ ਗਏ ਆ ਇਹਦੇ ਸਬੰਧ ਦੇ ਵਿੱਚ ਜ਼ਿਲ੍ਹਾ ਗਰਦਾਸਪੁਰ ਨੂੰ ਬਹੁਤ ਜਿਹੜੀ ਭਾਰੀ ਇਹਦੇ ਸਬੰਧ ਦੇ ਵਿੱਚ ਸਫਲਤਾ ਮਿਲਦੇ ਹੋਏ ਬਹੁਤ ਹੈਵੀ ਜਿਹੜੀਆਂ ਇਹਦੀਆਂ ਬਰਾੰਦਗੀਆਂ ਹੋਈਆਂ ਜਿਹਦੇ ਸਬੰਧ ਦੇ ਵਿੱਚ ਹੀ ਤੁਹਾਨੂੰ ਦੱਸਣਾ ਚਾਹਣਾ ਕਿ ਥਾਣਾ ਭੈਣੀ ਮਿਆਂਖਾ ਦੇ ਏਰੀਏ ਮੌਜ ਪਰ ਦਰਿਆ ਦੇ ਕੰਡੇ ਦੇ ਉੱਤੇ ਜਿਹੜੇ ਕੱਲ ਰੇਡ ਕੀਤੀ ਗਈ ਸੀ ਜਿਹਦੇ ਸਬੰਧ ਦੇ ਵਿੱਚ ਥਾਣਾ ਭੈਣੀ ਮਿਆਂ ਵਿੱਚ ਜਿਹੜੇ ਆ ਤਿੰਨ ਮੁਕਦਮੇ ਵੱਖ-ਵੱਖ ਦਰਜ ਕੀਤੇ ਗਏ ਜਿਨ੍ਹਾਂ ਦੇ ਵਿੱਚ ਜਿਹੜੀ ਆ 4400 ਕਿਲੋ ਲਾਹਣ ਅਤੇ 3.5 ਲੱਖ ਜਿਹੜੀ ਆ ਨਜਾਇਜ਼ ਸ਼ਰਾਬ ਤੋਂ ਉੱਪਰ ਜਿਹੜੀ ਆ ਸਾਨੂੰ ਬਰਾਮਦ ਹੋਈ ਆ ਇਸੇ ਤਰ੍ਹਾਂ ਹੀ ਅੱਜ ਵੀ ਜਿਹੜੇ ਸਵੇਰੇ ਆ ਸਾਰੇ ਐਸ ਐਚਓ ਸਾਹਿਬਾਨ ਤੇ ਡੀ ਐਸ ਪੀ ਸਾਹਿਬਾਨ ਵੱਲੋਂ ਜਿਹੜੇ ਆ ਆਪੋ ਆਪਣੇ ਥਾਣਿਆਂ ਦੇ ਏਰੀਆ ਦੇ ਵਿੱਚ ਜਿਹੜੇ ਆ ਐਕਸਾਈਜ਼ ਦੇ ਸਬੰਧ ਦੇ ਵਿੱਚ ਜਿਹੜੇ ਰੇਡ ਕੀਤੇ ਗਏ ਆ ਜਿਹਦੇ ਸਬੰਧ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ 12 ਮੁਕਦਮੇ ਦਰਜ ਹੋਏ ਆ ਤੇ ਵੱਖ-ਵੱਖ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਜਿਹੜੀਆਂ ਬਰਾਮਦਗੀਆਂ ਕੀਤੀਆਂ ਗਈਆਂ ਵਾ ਤੇ ਇਹ ਜਿਹੜੀ ਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਹਦਾਇਤਾਂ ਦੀ ਸਖਤ ਜਿਹੜੀ ਆ ਪਾਲਣਾ ਕਰਦੇ ਹੋਏ ਸ਼ਰਾਬ ਕੱਢਣ ਤੇ ਵੇਚਣ ਵਾਲੇ ਆ ਇਹਨਾਂ ਦੇ ਉੱਤੇ ਪੂਰੀ ਨਕੇਲ ਕਸੀ ਜਾਇਆ ਕਰੇਗੀ ਹੁਣ ਤੱਕ ਕਿੰਨੇ ਗ੍ਰਿਫਤਾਰੀ ਹੋ ਚੁੱਕੇ ਆ ਹੁਣ ਤੱਕ ਟੋਟਲ ਜਿਹੜੇ ਆ 12 ਮੁਕਦਮੇ ਦਰਜ ਹੋਏ ਆ ਤੇ 12 ਹੀ ਗ੍ਰਿਫਤਾਰੀਆਂ ਹੋ ਚੁੱਕੀਆਂ ਜੀ ਸਰ ਕਿਹੜੇ ਕਿਹੜੇ ਪਿੰਡ ਹੈਗੇ ਜਿਹੜੇ ਮੇਨ ਆ ਜਿਹੜੇ ਮੇਨ ਪਿੰਡ ਪੈਣੀ ਮੀਆਂਖਾਂ ਦਾ ਮੋਚਪੁਰ ਆ ਤਿੱਬੜ ਹੈ ਬਰਾਮਪੁਰ ਹੈ ਸੋਲ ਪਿੰਡਿਆ ਡੀਡਾ ਸਾਂਸੀਆਵਾਂ ਇਹ ਜਿਹੜੇ ਮੇਨ ਪਿੰਡ ਹੌਟਸਪੌਟ